ਮੈਂ ਜਦੋਂ ਜਗਰਾਤੇ ਬਾਰੇ ਸੋਚਦਾ ਸੀ ਨਾ, ਮੇਰੇ ਮਨ 'ਚ ਪਹਿਲਾਂ ਆਇਆ ਕਿ ਲੋਕ ਇਹ ਨਾ ਕਹਿਣ ਸਰਦਾਰ ਬੰਦਾ ਮਾਤਾ ਦੀਆਂ ਭੇਟਾਂ ਗਾਉਂਦਾ ਹੈ। ਫਿਰ ਮੇਰੇ ਮਨ 'ਚ ਆਇਆ ਕਿ ਰੋਜ਼ ਅਰਦਾਸ ਕਰਦੇ ਹਾਂ ਅਸੀਂ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਕਿਹਾ ਕਿ ਸਭ ਤੋਂ ਪਹਿਲਾਂ ਭਗਉਤੀ ਨੂੰ ਸਿਮਰੋ। ਜੇ ਭਗਉਤੀ ਐਡੀ ਵੱਡੀ ਤਾਕਤ ਹੈ, ਜੇ ਅਸੀਂ ਆਪਣੇ ਗੁਰੂਆਂ ਨੂੰ ਇੰਨਾ ਪਿਆਰ ਕਰਦੇ ਹਾਂ, ਤੇ ਉਹਨਾਂ ਨੇ ਕੀ ਕਿਹਾ? ਪ੍ਰਿਥਮ ਭਗਉਤੀ ਸਿਮਰ ਕੈ, ਸਭ ਤੋਂ ਪਹਿਲਾਂ ਮਾਂ ਨੂੰ ਧਿਆਵੋ, ਚਾਹੇ ਆਪਣੇ ਘਰ ਦੇ ਵਿੱਚ ਹੈ, ਚਾਹੇ ਇਹ ਵਾਲੀ ਮਾਂ। ਜੇ ਤੁਸੀਂ ਮਾਤਾ ਲਈ ਇੱਥੇ ਆਏ ਹੋ, ਫਿਰ ਚੁੱਪ ਕਰਕੇ ਨਹੀਂ ਬਹਿਣਾ, ਨਾਲ ਵੀ ਗਾਉਣਾ ਤੇ ਨਾਲ ਹਲਕੀ ਹਲਕੀ ਤਾੜੀ ਵੀ ਰੱਖਣੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇੰਦਰਜੀਤ ਨਿੱਕੂ ਜੋ ਕਿ ਆਪਣੇ ਵਿਵਾਦਤ ਬਿਆਨਾਂ ਅਤੇ ਕੰਮਾਂ ਕਰਕੇ ਅਕਸਰ ਚਰਚਾ ਦੇ ਵਿੱਚ ਰਹਿੰਦਾ ਹੈ। ਫਿਰ ਚਾਹੇ ਪਹਿਲਾਂ ਗੱਲ ਹੋਵੇ ਬਗੇਸ਼ਵਰ ਧਾਮ ਵਾਲੇ ਬਾਬੇ ਕੋਲ ਟੋਪੀ ਪਾ ਕੇ ਜਾਣ ਦੀ ਤੇ ਉੱਥੇ ਜਾ ਕੇ ਰੋਣ ਦੀ, ਜਿਸ ਤੋਂ ਬਾਅਦ ਉਸ ਦਾ ਕਾਫੀ ਜ਼ਿਆਦਾ ਵਿਰੋਧ ਹੋਇਆ, ਪਰ ਆਖਰ ਆ ਕੇ ਉਸਨੇ ਦਰਬਾਰ ਸਾਹਿਬ ਵਿਖੇ ਲੋਕਾਂ ਤੋਂ ਮਾਫੀ ਮੰਗੀ, ਪਰ ਹਾਲੇ ਵੀ ਲੋਕਾਂ ਦੇ ਵਿੱਚ ਉਸੇ ਤਰ੍ਹਾਂ ਹੀ ਉਸ ਗੱਲ ਦਾ ਗੁੱਸਾ ਸੀ। ਪਰ ਹੁਣ ਉਸ ਨੇ ਇੱਕ ਹੋਰ ਚਵਲ ਮਾਰ ਦਿੱਤੀ ਹੈ ਅਤੇ ਦੱਸ ਦਈਏ ਕਿ ਇੱਥੇ ਇਹ ਵੀ ਕਿਹਾ ਜਾਂਦਾ ਹੈ ਕਿ ਇੰਦਰਜੀਤ ਨਿੱਕੂ ਆਪਣੇ ਆਪ ਨੂੰ ਵੱਡਾ ਵਿਦਵਾਨ ਅਤੇ ਵੱਡਾ ਸਿਆਣਾ ਸਾਬਤ ਕਰਦਾ ਹੋਇਆ ਕਈ ਵਾਰ ਇੰਨੀ ਬਰੀਕ ਭੋਰ ਜਾਂਦਾ ਹੈ ਕਿ ਉਸ ਨੂੰ ਮੈਗਨੀਫਾਈ ਗਲਾਸ ਨਾਲ ਦੇਖਣਾ ਵੀ ਔਖਾ ਹੋ ਜਾਂਦਾ ਹੈ। ਤੇ ਦੱਸ ਦਈਏ ਕਿ ਇੰਦਰਜੀਤ ਨਿੱਕੂ ਦੇ ਇਹਨਾਂ ਕੰਮਾਂ ਕਰਕੇ ਅਕਸਰ ਉਸ ਦਾ ਵਿਰੋਧ ਹੁੰਦਾ ਹੈ। ਵਿਰੋਧ ਦਾ ਕਾਰਨ ਇਹ ਨਹੀਂ ਕਿ ਉਹ ਕਲਾਕਾਰ ਹੈ, punjab ਦਾ ਹੈ, ਤਾਂ ਕਰਕੇ ਉਸ ਦਾ ਵਿਰੋਧ ਹੁੰਦਾ ਹੈ, ਪਰ ਵਿਰੋਧ ਦਾ ਕਾਰਨ ਇਹ ਹੁੰਦਾ ਹੈ ਕਿ ਉਸ ਨੇ ਸਿਰ 'ਤੇ ਦਸਤਾਰ ਸਜਾਈ ਹੋਈ ਹੈ ਤੇ ਉਹ ਇੱਕ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਿਹਾ, ਪਰ ਉਹ ਬੋਲਣ ਲੱਗੇ ਦੇਖਦਾ ਤੱਕ ਨਹੀਂ। ਤੇ ਹੁਣ ਉਸ ਦੀ ਤਾਜ਼ਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਇੱਕ ਜਗਰਾਤੇ ਦੀ ਹੈ। ਜਗਰਾਤੇ ਤੇ ਕਿਸੇ ਵੀ ਸਰਦਾਰ ਗਾਇਕ ਨੂੰ ਕਦੇ ਵੀ ਗਾਉਣ ਤੋਂ ਮਨ੍ਹਾ ਨਹੀਂ ਕੀਤਾ ਗਿਆ, ਭੇਟਾਂ ਗਾਉਣ ਤੋਂ ਮਨ੍ਹਾ ਨਹੀਂ ਕੀਤਾ ਗਿਆ, ਕਿਉਂਕਿ ਸਾਰੇ ਧਰਮ ਸਾਂਝੀਵਾਲਤਾ ਦਾ ਸੁਨੇਹਾ ਦਿੰਦੇ ਨੇ। ਪਰ ਜੇਕਰ ਕੋਈ ਕਲਾਕਾਰ ਬਾਣੀ ਦੇ ਅਰਥਾਂ ਨੂੰ ਹੀ ਜਾਂ ਫਿਰ ਅਰਦਾਸ ਸਾਹਿਬ ਦੇ ਅਰਥਾਂ ਨੂੰ ਹੀ ਗਲਤ ਪ੍ਰਜੈਂਟ ਕਰੇ, ਗਲਤ ਦੱਸੇ, ਤਾਂ ਉੱਥੇ ਤਾਂ ਫਿਰ ਗੁੱਸਾ ਆਉਣਾ ਸੁਭਾਵਿਕ ਹੀ ਹੈ। ਤੇ ਹੁਣ ਉਸਨੇ ਅਰਦਾਸ ਦੇ ਵਿੱਚ ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਦੇ ਵਿੱਚ ਜੋ ਪ੍ਰਿਥਮ ਭਗਉਤੀ ਦੀ ਗੱਲ ਕਹੀ ਗਈ ਹੈ, ਉਸ ਦੇ ਬਾਰੇ ਉਸਨੇ ਕਿਹਾ ਕਿ ਇਹ ਭਗਉਤੀ ਮਾਤਾ ਨੂੰ ਕਿਹਾ ਗਿਆ ਅਤੇ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਕਿ ਪਹਿਲਾਂ ਮਾਤਾ ਦੀ ਪੂਜਾ ਕਰੋ। ਇਸ ਕਰਕੇ ਇੱਕ ਵਾਰ ਫਿਰ ਤੋਂ ਹੁਣ ਇੰਦਰਜੀਤ ਨਿੱਕੂ ਨੇ ਇੱਕ ਵੱਡਾ ਵਿਵਾਦ ਛੇੜ ਲਿਆ ਹੈ। ਇਹ ਵਾਇਰਲ ਹੋ ਰਹੀ ਵੀਡੀਓ ਦੇ ਥੱਲੇ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਨੇ।
ਇੰਦਰਜੀਤ ਨਿੱਕੂ ਦੀ ਲਾਪਾ ਵੀ ਚੰਗੀ ਤਰ੍ਹਾਂ ਹੋਈ ਹੈ। ਕੁਝ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਬਾਦਲ ਸਾਹਿਬ ਤੋਂ ਹੁੰਦਾ ਹੋਇਆ ਉੱਡਦਾ ਤੀਰ ਇੱਕ ਖਾਸੇ ਵੱਡੇ ਬੰਦੇ ਤੋਂ ਪਹੁੰਚਿਆ ਅਤੇ ਉਸ ਤੋਂ ਬਾਅਦ ਹੁਣ ਇੰਦਰਜੀਤ ਨਿੱਕੂ ਦੇ ਬੈਕਯਾਰਡ ਦੇ ਵਿੱਚ ਇਹ ਉੱਡਦਾ ਤੀਰ ਪਹੁੰਚ ਗਿਆ ਹੈ ਤੇ ਇੰਦਰਜੀਤ ਨਿੱਕੂ ਨੇ ਆਪ ਇਸ ਉੱਡਦੇ ਤੀਰ ਨੂੰ ਛਾਲ ਮਾਰ ਕੇ ਫੜਿਆ। ਸੋ ਆਓ ਤੁਹਾਡੇ ਸਾਹਮਣੇ ਪੂਰੀ ਵੀਡੀਓ ਵੀ ਰੱਖਦੇ ਹਾਂ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ ਤੇ ਨਵੇਂ ਦੋਸਤ ਜਰੂਰ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤਾਂ ਕਿ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਭ ਤੋਂ ਪਹਿਲਾਂ।
ਮੈਂ ਜਦੋਂ ਜਗਰਾਤੇ ਬਾਰੇ ਸੋਚਦਾ ਸੀ ਨਾ, ਮੇਰੇ ਮਨ 'ਚ ਪਹਿਲਾਂ ਆਇਆ ਕਿ ਲੋਕ ਇਹ ਨਾ ਕਹਿਣ ਸਰਦਾਰ ਬੰਦਾ ਮਾਤਾ ਦੀਆਂ ਭੇਟਾਂ ਗਾਉਂਦਾ ਹੈ। ਫਿਰ ਮੇਰੇ ਮਨ 'ਚ ਆਇਆ ਕਿ ਰੋਜ਼ ਅਰਦਾਸ ਕਰਦੇ ਹਾਂ ਅਸੀਂ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਕਿਹਾ ਕਿ ਸਭ ਤੋਂ ਪਹਿਲਾਂ ਭਗਉਤੀ ਨੂੰ ਸਿਮਰੋ। ਜੇ ਭਗਉਤੀ ਐਡੀ ਵੱਡੀ ਤਾਕਤ ਹੈ, ਜੇ ਅਸੀਂ ਆਪਣੇ ਗੁਰੂਆਂ ਨੂੰ ਇੰਨਾ ਪਿਆਰ ਕਰਦੇ ਹਾਂ ਤੇ ਉਹਨਾਂ ਨੇ ਕੀ ਕਿਹਾ? ਪ੍ਰਿਥਮ ਭਗਉਤੀ ਸਿਮਰ ਕੈ, ਸਭ ਤੋਂ ਪਹਿਲਾਂ ਮਾਂ ਨੂੰ ਧਿਆਵੋ, ਚਾਹੇ ਆਪਣੇ ਘਰ ਦੇ ਵਿੱਚ ਹੈ, ਚਾਹੇ ਇਹ ਵਾਲੀ ਮਾਂ। ਜੇ ਤੁਸੀਂ ਮਾਤਾ ਲਈ ਇੱਥੇ ਆਏ ਹੋ, ਫਿਰ ਚੁੱਪ ਕਰਕੇ ਨਹੀਂ ਬਹਿਣਾ, ਨਾਲ ਵੀ ਗਾਉਣਾ ਤੇ ਨਾਲ ਹਲਕੀ ਹਲਕੀ ਤਾੜੀ ਵੀ ਰੱਖਣੀ ਹੈ।